Sat shree akl ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਪਾਰਟੀ ਵੇਅਰ ਸੂਟ ਨੇ ਜੀ ਅੱਜ ਵਾਲੇ ਸਾਰੇ। ਜਿਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋ ਜੀ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਸਟਮਾਈਜ਼ ਵੀ ਸੂਟ ਸਾਡੇ ਤੋਂ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ handwork ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਤੇ ਜਿਹੜਾ ਵੀ ਇਹਦਾ ਸਟੱਫ ਰਹੂਗਾ ਜੀ, ਸੈਲਫ ਸ਼ਿਮਰ ਦੇ ਵਿੱਚ ਇਹ ਵਾਲਾ ਸਟੱਫ ਹੈ ਤੇ handwork ਦਾ ਡਿਜ਼ਾਈਨ ਤਿਆਰ ਕੀਤਾ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ। ਤੇ ਵਾ ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ, ਪਿਕ ਭੇਜੀ ਸੀ, ਆਪਾਂ ਉਦਾਂ ਦਾ ਹੀ ਸੂਟ ਤਿਆਰ ਕਰਕੇ ਦਿੱਤਾ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਇਹਦੇ ਤੇ ਨੈਕ ਡਿਜ਼ਾਈਨ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਵਰਕ ਹੈ handwork ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜਾ ਵੀ ਇਹ ਵਾਲੇ ਸੂਟ ਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਇਹਨਾਂ ਨੇ ਸਟੱਫ ਵਧੀਆ ਲਗਵਾਇਆ। ਜੇ ਤੁਸੀਂ ਨਾਰਮਲ ਰੇਂਜ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਬਜਟ ਦੇ ਅਨੁਸਾਰ ਸਟੱਫ ਚੇਂਜ ਕਰਵਾ ਸਕਦੇ ਹੋ ਤੇ ਰੇਂਜ ਘੱਟ ਜੇਗੀ ਜੀ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਤੇ ਸਾਰੀ ਸ਼ਰਟ ਦੇ ਵਿੱਚ ਛੋਟੀ ਬੁੱਟੀ ਦਿੱਤੀ ਹੋਈ ਹੈ ਤੇ ਸਾਰੀ ਸ਼ਰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬੁੱਟੀ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸ਼ਿਮਰ ਸੈਲਫ ਦਾ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਤੇ ਵਾਲਾ ਆਏਗਾ ਜੀ ਬਾਜੂ ਦੇ ਉੱਤੇ ਕੰਮ। ਬਾਜੂ ਤੇ ਵੀ ਆਪਣੇ ਬਹੁਤ ਜ਼ਿਆਦਾ ਸੋਹਣੀ ਬੁੱਟੀ ਦਿੱਤੀ ਹੋਈ ਹੈ। ਤੇ ਨੈਕਸਟ ਹੈ ਜੀ ਦੂਜੀ ਬਾਜੂ। ਤੇ ਇਹਦੇ ਨਾਲ ਆਪਾਂ ਨੇ ਦੁਪੱਟੇ ਰੈਡੀ ਨਹੀਂ ਕੀਤੇ। ਜਿਹੜਾ ਵੀ ਇਹਦਾ ਰੇਟ ਹੋਊਗਾ ਆਪਾਂ ਵਿਦਆਊਟ ਦੁਪੱਟਾ ਹੀ ਸੂਟ ਦਾ ਰੇਟ ਦਵਾਂਗੇ ਜੀ। ਸਾਰੇ ਸੂਟ ਇੱਕੇ ਕਸਟਮਰ ਦੇ ਨੇ ਤੇ ਬਹੁਤ ਜ਼ਿਆਦਾ ਸੋਹਣੇ ਆਪਣੇ ਸੂਟ ਰੈਡੀ ਕੀਤੇ ਨੇ, ਪੂਰੇ ਪਾਰਟੀ ਵੇਅਰ ਸੂਟ ਨੇ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣੇ ਪਸੰਦ ਦੇ ਅਨੁਸਾਰ ਸੂਟ ਤਿਆਰ ਕਰਵਾ ਸਕਦੇ ਹੋ ਜੀ। ਨੈਕਸਟ ਹੈ ਜੀ ਆਪਣੇ ਕੋਲ ਡਾਰਕ ਮਸਟਰਡ ਕਲਰ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ। ਇਹਦੇ ਤੇ ਵੀ ਆਪਣੇ handwork ਦਾ ਕੰਮ ਕੀਤਾ ਹੋਇਆ ਤੇ ਸੋਫੀਆ ਸਿਲਕ ਦਾ ਸਟੱਫ ਹੈ ਜੀ ਇਹ ਵਾਲਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਇਹਦੇ ਤੇ handwork ਦੇ ਨਾਲ ਕੰਮ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲਾ ਸੂਟ ਦੀ। ਤੇ ਸੋਫੀਆ ਸਿਲਕ ਦਾ ਸਟੱਫ ਹੈ ਜੀ, ਮਸਟਰਡ ਯੈਲੋ ਕਲਰ ਦਾ ਸੂਟ ਹੈ, ਮਸਟਰਡ ਯੈਲੋ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਤੇ ਨਾ ਹੀ ਬਹੁਤਾ ਲਾਈਟ ਹੈ ਤੇ ਨਾ ਹੀ ਬਹੁਤਾ ਡਾਰਕ ਹੈ ਜੀ। ਤੇ ਨਾਲ ਆਪਾਂ ਨੇ ਛੋਟੀ ਬੂਟੀ ਦਿੱਤੀ ਹੋਈ ਹੈ ਸਾਰੀ ਸ਼ਰਟ ਦੇ ਵਿੱਚ ਪਰਲ ਵਰਕ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਐਦਾਂ ਦਾ ਡਿਜ਼ਾਈਨ ਹੈ ਜੀ।
ਇਹ ਵਾਲਾ ਇਹ ਵਾਲਾ ਆਏਗਾ ਜੀ ਬਾਜੂ ਦੇ ਉੱਤੇ ਤੇ ਵਾਲਾ ਆਏਗਾ ਦੂਜੀ ਬਾਜੂ ਦੇ ਉੱਤੇ। ਜਿੱਦਾਂ ਹੀ ਬਾਜੂ ਦੇ ਉੱਤੇ ਕੰਮ ਕੀਤਾ ਹੋਇਆ, ਉਦਾਂ ਹੀ ਕੀਤਾ ਹੋਇਆ ਆਪਾਂ ਬਾਟਮ ਦੇ ਉੱਤੇ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਡੋਰੀ ਵਰਕ ਕੀਤਾ ਹੋਇਆ। ਤੇ ਜਿਹੜਾ ਵੀ ਆਪਾਂ ਜਿਹੜਾ ਵੀ ਆਪਾਂ ਇਹਨਾਂ ਦਾ ਰੇਟ ਦਵਾਂਗੇ ਜੀ, ਵਿਦ ਸਟੱਫ ਹੀ ਹੋਊਗਾ ਤੇ ਜਿੱਦਾਂ ਦਾ ਵੀ ਕੰਮ ਹੋਊਗਾ, ਆਪਾਂ ਉਹੀ ਹਿਸਾਬ ਨਾਲ ਰੇਟ ਦਵਾਂਗੇ ਜੀ। ਜਿੱਦਾਂ ਦੇ ਵੀ ਆਪਣੇ ਸੂਟ ਰੈਡੀ ਕੀਤੇ ਨੇ, ਉਦਾਂ ਦਾ ਹੀ ਆਪਾਂ ਰੇਟ ਦਵਾਂਗੇ ਜੀ। ਇਹਨਾਂ ਨਾਲ ਦੁਪੱਟੇ ਨਹੀਂ ਹੈਗੇ, ਇਹਨਾਂ ਦਾ ਰੇਟ ਵਿਦਆਊਟ ਦੁਪੱਟਾ ਹੀ ਹੋਊਗਾ ਜੀ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਅੱਜ ਵਾਲੇ ਸਾਰੇ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਵਾਲਾ ਡਿਜ਼ਾਈਨ ਆਪਾਂ ਨੇ ਪਹਿਲਾਂ ਸੂਟ ਤੇ ਚਾਕ ਤੱਕ ਬਣਾਇਆ ਸੀਗਾ ਤੇ ਇਹਨਾਂ ਨੇ ਇਕੱਲਾ ਘੇਰਾ ਕਰਵਾਇਆ। ਤੁਸੀਂ ਵੀ ਐਦਾਂ ਘੱਟ ਵੱਧ ਕੰਮ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣਾ ਗ੍ਰੀਨ ਕਲਰ ਦਾ, ਸੈਮੀ ਕਰਸ਼ ਦੇ ਉੱਤੇ ਬਣਾਇਆ ਹੋਇਆ ਗ੍ਰੀਨ ਕਲਰ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਆਪਣੇ ਤੇ ਮਸ਼ੀਨ ਵਰਕ ਕੀਤਾ ਹੋਇਆ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ, ਪੂਰਾ ਵਧੀਆ ਦਵਾਂਗੇ। ਤੇ ਇਹ ਵਾਲਾ ਆਪਾਂ ਨੇ ਸੈਮੀ ਕਰਸ਼ ਦੇ ਵਿੱਚ ਕੀਤਾ ਹੋਇਆ। ਜੇ ਤੁਸੀਂ ਪਿਓਰ ਕਰਸ਼ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਰੇਟ ਦਾ ਫਰਕ ਪੈ ਜਾਏਗਾ ਜੀ। ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ। ਮਸ਼ੀਨ ਵਰਕ ਦਾ ਸੂਟ ਹੈ ਜੀ ਇਹ ਸਾਰਾ। ਤੇ ਵਾਲਾ ਇਹ ਫਲਾਵਰ ਆਉਣਗੇ ਜੀ ਬਾਟਮ ਤੇ, ਬਾਜੂ ਦਾ ਹੀ ਕੰਮ ਹੈ। ਜਿੱਦਾਂ ਹੀ ਪਿਕ ਭੇਜੀ ਸੀ ਕਸਟਮਰ ਨੇ, ਆਪਾਂ ਉਦਾਂ ਦਾ ਹੀ ਸੂਟ ਰੈਡੀ ਕੀਤਾ ਹੈ ਜੀ। ਤੇ ਡਿਜ਼ਾਈਨ ਦੇ ਵਿੱਚ ਬਾਜੂ ਤੇ ਬਾਟਮ ਦਾ ਹੀ ਕੰਮ ਸੀਗਾ ਤੇ ਆਪਾਂ ਉਦਾਂ ਦਾ ਹੀ ਕੰਮ ਰੈਡੀ ਕੀਤਾ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਚਾਰ ਫਲਾਵਰ ਪਏ ਹੋਏ ਨੇ, ਦੋ ਬਾਜੂ ਤੇ ਤੇ ਦੋ ਬਾਟਮ ਤੇ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਇਹਦੇ ਤੇ ਆਪਾਂ ਰੱਖਿਆ ਹੋਇਆ ਔਰਗੰਜ਼ਾ ਦਾ ਦੁਪੱਟਾ ਦੇ ਦੁਪੱਟੇ ਨੂੰ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ ਲੈਸ ਦਿੱਤੀ ਹੋਈ ਆ। ਜਿੱਦਾਂ ਹੀ ਕਸਟਮਰ ਨੇ ਕਿਹਾ ਸੀ, ਆਪਾਂ ਉਦਾਂ ਦੀ ਲੈਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਤੁਹਾਨੂੰ ਦੁਪੱਟੇ ਵੀ ਪੂਰੇ ਢਾਈ ਮੀਟਰ ਦੇ ਖੁੱਲੇ ਡੁੱਲੇ ਮਿਲਣਗੇ ਜੀ। ਇਹ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਤੇ ਐਦਾਂ ਦੀ ਲੁੱਕ ਆ ਰਹੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੀ ਆਪਣੇ ਕੋਲ ਸ਼ਿਮਰ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵਾਲਾ।
ਤੇ ਆਪਾਂ ਨੇ ਇਦਾਂ ਵਰਕ ਕੀਤਾ ਹੋਇਆ ਬਾਟਮ ਦੇ ਉੱਤੇ। ਤੁਸੀਂ ਵੀ ਸਾਡੇ ਤੋਂ ਵੀ ਇਦਾਂ ਪ੍ਰਿੰਟ ਸੂਟਾਂ ਦੇ ਉੱਤੇ ਵਰਕ ਕਰਵਾ ਸਕਦੇ ਹੋ ਜੀ। ਤੇ ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ ਇਦਾਂ ਦਾ ਕੰਮ ਕਰਨਾ ਹੈ, ਤਾਂ ਆਪਾਂ ਉਦਾਂ ਦਾ ਹੀ ਕੰਮ ਕਰਕੇ ਦਿੱਤਾ ਹੈ ਜੀ। ਤੁਸੀਂ ਵੀ ਪ੍ਰਿੰਟ ਸੂਟਾਂ ਤੇ ਇਦਾਂ ਕੰਮ ਕਰਵਾ ਸਕਦੇ ਹੋ ਜੀ। ਤੇ ਇਹਦੇ ਤੇ ਆਪਣੇ ਡਬਲ ਡਾਈ ਦਾ ਦੁਪੱਟਾ ਰੱਖਿਆ ਹੋਇਆ, ਕੋਟਾ ਡੋਰੀ ਦਾ ਦੁਪੱਟਾ ਹੈ। ਤੁਸੀਂ ਆਪਣੇ ਪਸੰਦ ਦੇ ਅਨੁਸਾਰ ਕਿਸੇ ਵੀ ਸਟੱਫ ਦੇ ਵਿੱਚ ਦੁਪੱਟਾ ਡਾਈ ਕਰਵਾ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੀ ਆਪਣੇ ਦੁਪੱਟੇ ਨੂੰ ਡਾਈ ਕੀਤੀ ਹੋਈ ਹੈ। ਤੇ ਇਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਡਿਜ਼ਾਈਨ ਆ, ਤਾਂ ਤੁਸੀਂ ਸਾਨੂੰ ਡਿਜ਼ਾਈਨ ਭੇਜ ਕੇ ਉਦਾਂ ਦਾ ਵੀ ਸੂਟ ਤਿਆਰ ਕਰਵਾ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree akl ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.